ਪਹਿਲਾਂ ਤਾਂ ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਟੰਗ ਲਈਏ ਮਾੜਾ ਜਿਹਾ ਇੱਥੇ ਐ ਬਾਜ ਨਹੀਂ ਪਤਾ ਫਿਰ ਖੜਕਾ ਹੋਣ ਲੱਗ ਜੇ। ਪਹਿਲਾਂ ਤਾਂ ਇੱਧਰ ਵਧਾਈਆਂ ਦਿਓ। ਲੋਕ ਵੀਡੀਓ 'ਚ ਆ ਕੇ ਲੋਕ ਤਾਂ ਛੋਟੇ ਫੋਨਾਂ ਤੋਂ ਵੱਡੇ ਫੋਨ ਲਿਆਉਂਦੇ ਹੁੰਦੇ ਨੇ, ਇਹਨੇ ਇਹਨੇ ਵੱਡੇ ਵੱਡਾ ਵੇਚ ਕੇ ਛੋਟਾ ਲਿਆਂਦਾ। ਇਹ ਮਾਂ ਪ੍ਰਾਪਤੀ ਵਾਲੀ ਗੱਲ ਹੈ ਸਾਡੇ ਲਈ, ਸਾਰੀ ਟੀਮ ਲਈ, ਠੀਕ ਹੈ। ਇਹ ਆਈਫੋਨ ਵੇਚ ਕੇ ਕਿਹੜਾ ਲਿਆਂਦਾ ਇਹਨੇ? ਹਾਂ, ਤੇ ਉਰਾਂ ਫੜਾ ਮੈਨੂੰ। ਵਧਾਈਆਂ ਤੈਨੂੰ, ਵਧਾਈਆਂ ਦਿਓ ਪਹਿਲਾਂ।
ਉਹ ਪੁੱਤ ਰੱਖੀਆਂ ਕਰਦੇ ਨੇ ਥੱਲੇ ਯਾਰ ਕੈਮਰਾ।
ਤੈਨੂੰ ਦੱਸ ਤਾਂ ਦੇ ਆ ਲਿਆਂਦਾ ਇਹਦੇ ਕੋਲੇ ਹੈ ਨਾ।
ਤੇਰਾਂ ਤੇਰਾਂ ਫੋਨ ਤੇਰਾਂ ਸੀ ਹਨਾ ਬਈ ਇਹ ਆਈਫੋਨ।
ਤੇਰਾਂ ਸੀ, ਪਤਾ ਨਹੀਂ ਚੌਦਾਂ ਸੀ। ਇਹ ਚੱਲ ਮਜ਼ਾਕ ਨਾ ਮਜ਼ਾਕ ਆ, ਇਹ ਮੈਂ ਪਹਿਲੀ ਵਾਰ ਸੁਣੀ ਆ ਗੱਲ, ਮੈਂ ਤਾਂ ਨਹੀਂ ਮੰਨਦਾ, ਠੀਕ ਆ। ਤੇ ਇਹ ਕਹਿੰਦਾ ਮੇਰਾ ਫੋਨ ਕਰੰਟ ਲੱਗ ਗਿਆ ਮਾਰਨ ਭਾਈ, ਕਹਿੰਦਾ ਫੁੱਟਿਆ ਹੋਇਆ ਸੀ।
ਉਹ ਬਈ ਹਰੇਕ ਹੀ ਮਾਰਦਾ ਹੈ ਬਈ ਆਈਫੋਨ ਤਾਂ ਮੇਰੇ ਵਾਲਾ ਵੀ ਮਾਰਦਾ ਹੈ, ਦੋ ਸਾਲ ਹੋ ਗਏ ਹਰੇਕ ਹੀ।
ਇਹ ਕਹਿੰਦਾ ਮੇਰਾ ਫੋਨ ਕਰੰਟ ਮਾਰਦਾ ਤੇ ਮੈਨੂੰ ਨਹੀਂ ਪਤਾ ਵੀ ਇਹ ਸੱਚ ਬੋਲਦਾ ਕਿ ਝੂਠ। ਇਹ ਹੁਣ ਤਫਤੀਸ਼ ਕੀਤੀ ਜਾਊਗੀ ਮੋਬਾਈਲ ਵਾਲੇ ਕੋਲੇ ਜਾ ਕੇ ਆਤਨ ਜਦੋਂ ਵੀਡੀਓ ਬਣਾ। ਅੱਛਾ, ਤਾਂ ਗੱਲਾਂ ਬਾਹਲੀਆਂ ਆਪਣਾ ਦੂਰ ਬਾਗੀਆਂ ਤੇ ਇੱਕ ਤੁਹਾਨੂੰ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ। ਉਹ ਐ ਕੋਈ ਨਾ ਉਹਦਾ ਮਤਲਬ ਦੱਸਣ ਦੀ ਤਾਂ ਲੋੜ ਹੀ ਨਹੀਂ, ਠੀਕ ਹੈ। ਜਿਵੇਂ ਕਹਿੰਦੇ ਹੁੰਦੇ ਨੇ ਇੰਨਾ ਸਾਨੂੰ ਬੋਲਣਾ ਜਾਂ ਨਹੀਂ ਆਉਂਦਾ ਉਹਨਾਂ ਇੰਟਰਵਿਊ ਵਾਲਿਆਂ ਵਾਂਗੂ, ਉਹ ਕਿਉਂਕਿ ਉਹਨਾਂ ਦਾ ਪੇਸ਼ਾ ਹੁੰਦਾ ਹੈਗਾ। ਵੀ ਤੁਹਾਨੂੰ ਬੰਦੇ ਨਾਲ ਮਿਲਾਉਣ ਜਾ ਰਿਹਾ, ਪੇਸ਼ ਹੈ ਕੂਚੂ ਪਿੰਡ ਬਾਜੇਵਾਲ ਤੋਂ। ਕਹਿੰਦੇ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ ਤੇ ਇੱਕੇ ਬੰਦੇ ਦੀ ਸਿਫਤ ਆ।
ਮੂਹਰੇ ਆ ਜਾ, ਉਰੇ ਆ ਜਾ।
ਇੱਥੇ ਆ ਜਾ ਕੂਚੂ ਰਿਆ। ਹਾਂਜੀ, ਆਪਣਾ ਸ਼ੁਭ ਨਾਮ?
ਪਵਪ੍ਰੀਤ ਜੀ।
ਉੱਚੀ ਬੋਲੋ ਜੀ।
ਪਵਪ੍ਰੀਤ।
ਪਾਪ੍ਰੀਤ ਸਿੰਘ ਕੂਚੂ, ਜਿਹੜਾ ਕੂਚੂ ਇਹਨੂੰ ਸ਼ਬਦ ਦਿੱਤਾ ਗਿਆ ਤੀ, ਇਹ ਜੱਟ ਸੌਦਾ ਚੈਨਲ ਤੋਂ ਦਿੱਤਾ ਗਿਆ ਸੀ, ਉਹਦੀ ਵੀਡੀਓ ਬਣਾਈ ਤੀ ਸੀ। ਮਤਲਬ ਦੋ ਸਾਲ ਹੋ ਗਏ, ਪਤਾ ਨਹੀਂ ਸਾਲ ਹੋ ਗਿਆ ਹਨਾ, ਸਾਲ ਹੋ ਗਏ, ਦੋ ਸਾਲ ਹੋ ਗਏ, ਸਾਲ ਹੋ ਗਿਆ।
ਸਾਲ ਹੋ ਗਿਆ ਜੀ।
ਪਿਛਲੀ ਛੁੱਟੀ
ਹਾਂ, ਤੇ ਉਦੋਂ ਇਹਨੂੰ ਆਫਰਾਂ ਬੜੀਆਂ ਆਈਆਂ ਫਿਲਮਾਂ ਦੀਆਂ, ਵੱਡੀਆਂ ਵੱਡੀਆਂ ਫਿਲਮਾਂ ਨੂੰ ਇਹਨੇ ਠੁਕਰਾਤਾ, ਕਹਿੰਦਾ ਨਹੀਂ ਮੈਂ ਨਹੀਂ ਜਾਂਦਾ ਕਿਸੇ ਪਾਸੇ। ਉਦੋਂ ਥੋੜਾ ਜਿਹਾ ਕੰਮ ਦਾ ਲੋਡ ਪੈ ਗਿਆ ਤੀਗਾ ਅੰਦਰ।
ਨਾ ਕਹਿੰਦਾ ਵੀ ਜਾਊਂਗਾ ਤਾਂ ਮੈਂ ਉੱਥੇ ਹੀ ਜਾਊਂਗਾ। ਹੋਰ ਚੈਨਲ ਵਾਲਿਆਂ ਦਾ ਇਹਨੂੰ ਆਇਆ ਸੀ ਬਈ, ਕਹਿੰਦੇ ਵੀ ਸਾਡੇ ਨਾਲ ਆ ਜਾ, ਵੀਡੀਓ ਬਣਾਇਆ ਕਰ।
ਹਾਂ, ਕਿਵੇਂ?
ਕਹਿੰਦਾ ਵੀ ਸਾਡੇ ਨਾਲ ਵੀਡੀਓ ਬਣਾਇਆ ਕਰ ਇਹਨੂੰ ਹੋਰ ਚੈਨਲ।
ਅੱਛਾ, ਹੋਰ ਚੈਨਲਾਂ ਦੀਆਂ ਆਫਰ ਆਈਆਂ ਸੀ, ਠੀਕ ਆ, ਵੀ ਸਾਡੇ ਨਾਲ ਵੀਡੀਓ ਬਣਾਇਆ ਕਰ। ਤੇ ਕੀ ਗੱਲ ਤੂੰ ਜਾਂਦਾ ਕਿਉਂ ਨਹੀਂ ਭਾਈ, ਬਣਵਾ ਦਿਆ ਕਰ। ਇਹ 'ਚ ਸਾਡਾ ਕੋਈ ਰੋਲ ਨਹੀਂ ਹੈਗਾ, ਕਿਤੇ ਕਹੂੰ ਵੀ ਇਹਨੂੰ ਸਿਖਿਆ ਤਾ ਜਵਾਕ ਨੂੰ, ਠੀਕ ਹੈ, ਇਹ ਆਉਣ ਨਹੀਂ ਦਿੰਦੇ। ਇਹ ਇਹਦੀ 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 ਮਰਜ਼ੀ ਹੈ, ਮਰਜ਼ੀ ਦਾ ਮਾਲਕ ਹੈ ਇਹ, ਇੱਥੇ ਵੀ ਮਰਜ਼ੀ ਨਾਲ ਹੀ ਆਉਂਦਾ।
ਪਰ ਇਹਦੇ ਚ ਇੱਕ ਖਾ
ਬਸ ਇਹਦੀ ਅੱਜ ਜੀ ਕਰਿਆ ਇਹ ਆ ਗਿਆ, ਇਹਨੂੰ ਛੁੱਟੀਆਂ ਹੋਈਆਂ ਹੋਈਆਂ ਨੇ ਤਾਂ ਕਰਕੇ।
ਨਾ ਇਹ ਚ ਖਾਸੀਅਤ ਹੈ, ਕਹਿੰਦਾ ਮੈਂ ਉੱਥੇ ਹੀ ਜਾਊਂਗਾ ਕਿੱਥੋਂ ਕਹਿੰਦਾ ਮੈਂ ਸਟਾਰਟ ਕੀਤਾ ਹੈਗਾ।
ਅੱਛਾ, ਇਹ ਕਹਿੰਦਾ ਮੈਂ ਉੱਥੇ ਹੀ ਜਾਊਂ ਜਿੱਥੋਂ ਕਹਿੰਦਾ ਮੈਂ ਸਟਾਰਟ ਕਰਿਆ, ਵੀ ਉੱਥੋਂ ਮੈਨੂੰ ਕੂਚੂ ਨਾ ਮਿਲਿਆ। ਠੀਕ ਹੈ, ਧੰਨਵਾਦ ਬਹੁਤ ਬਹੁਤ ਕੂਚੂ ਦਾ।
ਹਾਂ
ਉਧਰ ਮਾਰਦੇ ਕੈਮਰਾ, ਬੈਂਕ ਦੇ ਮੁਲਾਜ਼ਮ ਆ ਚੁੱਕੇ ਨੇ ਬਾਰਾਂ ਵਜੇ ਉੱਠ ਕੇ ਹੈਂ। ਹਾਂ, ਲੈ ਹੁਣ ਕੰਮ ਸਟਾਰਟ ਕਰੀਏ ਹੈਂ।
ਚਲੋ ਬਈ। ਹਾਂ ਬਈ,
ਆ ਮਿੱਤਰੋ, ਮੈਂ ਕਹਾ ਫੜ ਲਿਓ, ਠੀਕ ਆ। ਉਹ ਕੀ ਇਹਦਾ ਨਾਂ?
ਸਾਰੇ ਜਾਣਦੇ ਨੇ ਬਈ ਇਹਨੂੰ।
ਜਾਣਦੇ ਨੂੰ ਹੈਂ?
ਕੁਝ ਹਾਂ ਜਾਣਦਾ।
ਤੈਂ ਤੂੰ ਕਿਵੇਂ ਜਾਣਦਾ ਨਾ?
ਮੈਂ ਵੀਡੀਓ ਦੇਖੇ ਨੇ।
ਕਿਉਂ ਮੰਨਦਾ? ਇਹ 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 ਬਾਲੀ ਵੱਡੀ ਪ੍ਰਾਪਤੀ ਹੁੰਦੀ ਹੈ। ਇੱਥੇ ਪੰਜ ਸੌ ਛੇ ਸੌ ਵੀਡੀਓ ਬਣਾ ਕੇ ਵੀ ਨਾਮ ਨਹੀਂ ਬਣਿਆ, ਇਹ ਇੱਕ ਵੀਡੀਓ 'ਚ ਨਾਮ ਬਣਾ ਗਿਆ ਕੂਚੂ।
ਕੂਚੂ ਕੂਚੀ ਹੁੰਦੀ ਹੈ। ਉਹ ਇਹਨੂੰ ਲੱਭਦੇ ਫਿਰਦੇ ਰਹਿੰਦੇ ਨੇ ਬਈ ਵੀ ਸਾਡੇ ਨਾਲ ਵੀਡੀਓ ਬਣਾ ਲਾ, ਤੇ ਕਹਿੰਦਾ ਮੈਂ ਨਹੀਂ, ਕਹਿੰਦਾ ਮੈਂ ਤਾਂ ਉੱਥੇ ਹੀ ਜਾਊਂਗਾ।
ਹਾਂ,
ਕਹਿੰਦਾ ਇਹ ਧੱਕੇ ਨਾਲ ਆਇਆ ਅੱਜ ਪੂਰੇ।
ਅੱਛਾ ਜੀ। ਚੱਲ ਫਿਰ ਅੱਜ ਇਹਦਾ ਮੇਨ ਲੀਡ ਤੇ ਹੀ ਰੱਖਦੇ ਆ ਇਹਨੂੰ।
ਹਾਂ ਬਈ,
ਲੈ ਫਿਰ ਐਂ ਕਰ, ਆ ਹੋਰ ਕੱਪੜੇ ਤਾਂ ਨਹੀਂ ਤਾਂ ਆਹੀ ਨੇ, ਆਹੀ ਚੱਲ ਜਾਣਗੇ ਇਹਦੇ ਤਾਂ।
ਇਹਦੇ ਤਾਂ ਆਹੀ ਐਨਕਾਂ ਉਨਕਾਂ ਲਾ ਦਿੰਦੇ ਆ।
ਲੈ ਇੱਧਰ ਕਰਾ ਦੇ ਗੱਲਬਾਤ ਕਿਸੇ ਨਾਲ ਯਾਰ, ਮੈਨੇ ਕੱਪੜੇ ਕੱਪੜੇ ਪਾ ਲਾਂ।
ਇੱਧਰ ਖੜਾ ਹੈਪੀ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ ਪਹਿਲਾਂ ਤਾਂ, ਤੇ ਦੂਜੀ ਗੱਲ ਵੀ ਆਪਣੀਆਂ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਤੇ ਜਿਹੜੇ ਵੀਰ ਨਵੇਂ ਆ ਉਹ ਸਬਸਕ੍ਰਾਈਬ ਜ਼ਰੂਰ ਕਰ ਲਓ। ਇੱਕ ਤਾਂ ਹਰਜਿੰਦਰ ਬੁੱਗ ਬਲੌਗ ਵਾਲਾ ਚੈਨਲ, ਠੀਕ ਹੈ ਜੀ, ਬੁੱਗਰ, Jinder Bugar ਬਲੌਗ ਵਾਲੀ, ਦੂਜਾ ਤਾਂ ਤੁਹਾਨੂੰ ਪਤਾ ਹੀ ਹੈ ਜਿੰਦਰ ਬੁੱਗਰ, ਹਨਾ, ਇਕੱਲਾ ਆਪਣਾ ਉਹੀ ਹੈਗਾ।
ਹੈਗਾ ਬੁੱਗਰ
ਤੇ ਬਾਕੀ ਆਪਣੇ ਉਹਨੂੰ ਪੁੱਛ ਲਓ ਚਰਨੋਂ ਨੂੰ। ਚਰਨੋਂ ਜੀ ਇੰਟਰਵਿਊ।
ਮੈਂ ਤਾਂ ਪਾਥਰੀਆਂ ਦਾ ਰੋਗ ਨਹੀਂ ਮਾਰ ਰੱਖਿਆ
ਬਈ। ਇਹਦੇ ਹੈਗੀ ਆ ਪਾਥਰੀ, ਇਹ ਮੁੰਡੇ ਦੇ ਹੈਗੀ ਆ ਪਾਥਰੀ। ਜੇ ਕੋਈ ਦੇਸੀ ਇਲਾਜ ਹੋਵੇ ਸਾਨੂੰ ਦ- ਜ਼ਰੂਰ ਦੱਸਿਓ ਕਮੈਂਟ ਕਰਕੇ।
ਹੋਰ ਬਾਈ ਬਾਹਲਾ ਦੁੱਖ ਆ, ਵੈਰੀ ਤੋਂ ਵੈਰੀ ਦੇ ਵੀ ਨਾ ਹੋਵੇ ਤਾਂ ਇਹ ਚੀਜ਼ ਤਾਂ। ਲੈ ਇੱਧਰ ਕਰੋ।
ਇੱਥੇ ਕਾ ਰੱਖ ਲਾ, ਇਹਦਾ ਸਾਹਮਣੇ ਰੱਖ ਲਾ।
ਇੱਥੇ ਲਾ,
ਇੱਥੇ ਲਾ ਲਾ।
ਫੜ ਕੇ ਰੱਖ ਲੈ, ਦਾ ਬਲੌਗ ਆ।
ਇੱਧਰ ਹੀ ਮੈਂ ਕਹਿੰਦਾ
ਦੰਦੀ ਪੜਦਾ ਇਹਦਾ ਬਲੌਗ।
ਇਹ ਵੀਡੀਓ ਵਾਂਗੂ ਇਹ ਹੁਣ ਵੀ ਲੁਕਾਉਣ ਲੱਗ ਗਿਆ ਇਹ।
ਮੈਂ ਤਾਂ-
ਹੋਰ ਕਿਵੇਂ ਐ? ਬੋਲਦੇ ਚਾਰ ਅੱਖਰ।
ਮੈਂ ਨਹੀਂ
ਮੈਂ ਮੈਂ ਬੰਦ ਹੋਇਆ ਪਿਆ ਯਾਰ।
ਗਾਂ ਚੱਲੀ ਜਾਂਦਾ ਬਈ।
ਐ ਇਹਦਾ ਜਦੋਂ ਬਲੌਗ ਬਣਾਉਣਾ ਹੋਵੇ
ਅਜੇ ਆ ਫੋਨ ਆਈ ਜਾਂਦਾ।
ਸਤਿ ਸ਼੍ਰੀ ਅਕਾਲ ਜੀ। I hope ਸਾਰੇ ਜਾਣੇ ਵਧੀਆ ਹੋਵੋਗੇ। ਤੁਸੀਂ ਬੋਲੋ।
ਜਾਣਦੇ ਸਾਰੇ ਲਾਣੇ।
ਮੈਂ ਵੀ ਵਧੀਆ ਜੀ। ਹੋਰ ਇੱਕ ਬਾਅਦ ਇੱਧਰ ਇੰਟਰੋਡਕਸ਼ਨ ਕਰਾ ਲਓ ਸਾਰਿਆਂ ਨੂੰ। ਮੈਂ ਤਾਂ ਇੰਟਰੋਡਕਸ਼ਨ ਦੇਤੀ, ਇੱਧਰ ਮੈਮ ਖੜੇ ਨੇਗੇ ਸਾਡੇ ਸੀਨੀਅਰ।
ਫੋਨ ਆ ਰਿਹਾ।
ਹਾਂਜੀ, ਤੇ ਹੋਰ ਕੀ ਬੋਲਣਾ? ਸਾਰਾ ਕੁਝ ਐਨ ਵਧੀਆ ਚੱਲ ਰਿਹਾ। ਹਾਂਜੀ, ਉਹ ਰੱਬ ਦੀ ਰਜ਼ਾ ਚ ਰਹਿੰਦੇ ਆ, ਸਾਰਾ ਕੁਝ ਸਹੀ ਆ।
ਠੀਕ ਆ ਬਾਈ, ਧੰਨਵਾਦ ਤੇਰਾ ਠੀਕ ਆ ਬਾਈ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਉਹਨਾਂ ਨੂੰ ਕਹਿੰਦੇ ਨੇ ਇਸ ਤਾਂ ਵਿਹਲੇ ਹੈਗੇ, ਸਾਨੂੰ ਕਿਹੜਾ ਕੰਮ ਹੈ ਕੋਈ? ਠੀਕ ਹੈ।
ਠੀਕ ਆ ਬਾਈ।
ਤੂੰ ਹਜੇ ਤੂੰ ਬੁੜੀ ਬਣ ਬਈ, ਤੂੰ ਤਾਂ ਐ ਬਣ ਗਈ।
ਇਹਦਾ ਮਟਿਆਰ ਬਣੀ ਖੜੀ ਆ।
ਨਾ ਬੁੜੀ ਦਾ ਨਹੀਂ।
ਬੁੜੀ ਤਾਂ ਆਈ ਨੂੰ ਬਣਾ।
ਤੂੰ ਬੁੜੀ ਬਣ, ਸੂਟ ਬੁੜੀਆਂ ਵਾਲੇ ਲਿਆਂਦੇ ਨੀ ਜਿਵੇਂ ਉਹ ਚ।
ਸਤਿ ਸ੍ਰੀ ਅਕਾਲ ਜੀ।
ਉਧਰ ਖੜਾ ਸਾਹਮਣੇ ਫੇਸ ਸੋਹਣਾ ਆਊਗਾ।
ਨਾ ਸੋਹਣਾ ਹੁੰਦਾ ਇੱਧਰ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਵੇਂ ਹੋ ਜੀ ਤੁਸੀਂ?
ਅਹ ਬਹੁਤ ਵਧੀਆ ਜੀ। ਅੱਜ ਅਸੀਂ ਆਏ ਹਾਂ Jinder Bugar ਦੇ ਚੈਨਲ ਤੇ ਤੇ ਸਾਡਾ ਹੁਣ ਚੱਲ ਰਿਹਾ ਸ਼ੂਟ। ਹਜੇ ਵੈਸੇ ਸਟਾਰਟ ਨਹੀਂ ਕੀਤਾ ਤੇ ਹਜੇ ਫਸਟ ਸੀਨ ਹੋਣ ਵਾਲਾ ਹੈ। ਅਸੀਂ ਹੁਣੀ ਪਹੁੰਚੇ ਸੀ ਸਾਰੇ ਆਰਟਿਸਟ ਤੇ ਬਾਕੀ ਸਾਰੇ ਹਜੇ ਰੈਡੀ ਹੋ ਰਹੇ ਨੇ।
ਤੁਸੀਂ ਰੈਡੀ ਹੋ ਜੀ?
ਹਾਂ, ਮੈਂ ਰੈਡੀ ਹਾਂ।
ਆ ਨਾਲੇ ਸਿੱਟੇਗਾ ਲੀਡਾ ਲੂਡਾ ਹੀ ਆ।
ਨਹੀਂ ਡੇਗਦਾ ਬਈ।
ਹਜੇ ਜਮੀ ਡਿੱਗਣ ਵਾਲੀ ਹੈ, ਦੇਖੀ।
ਇਹ ਅੰਦਰ ਬਹੁਤ ਹੈ ਬਈ ਹਜੇ। ਕੀ ਹਾਲ ਨੇ?
ਪੂਰਾ ਵਧੀਆ।
ਕੀ ਨਾਂ ਹੈ ਤੇਰਾ?
ਹੁਸਨਦੀਪ ਸਿੰਘ।
ਤੇਰਾ?
ਹੈਪੀ ਸਿੰਘ।
ਆ ਤੇਰਾ ਨਾਂ ਦਾ ਟੱਕਰ ਗਿਆ ਓਏ। ਹੈਪੀ ਸਿੰਘ। ਤੇਰਾ?
ਜਗਦੀਪ ਸਿੰਘ।
ਜਗਦੀਪ ਸਿੰਘ। ਤੇਰਾ?
ਬਗਿੰਦਰ ਸਿੰਘ।
ਮਿੱਠੀਆਂ ਰੋਟੀਆਂ।
ਮਿੱਠੇ ਉਹ ਕਿਵੇਂ?
ਹੈ?
ਕਿਹੜੀ ਵੀਡੀਓ 'ਚ ਦੇਖਿਆ ਸੀ ਮਿੱਠੀਆਂ ਰੋਟੀਆਂ ਦਾ?
ਸਾਂਝੀ ਤੀਵੀਂ ਚ।
ਵਧੀਆ ਲੱਗੀ ਸਾਂਝੀ ਤੀਵੀਂ?
ਪੂਰੀ।
ਹੋਰ ਕਿਹੜੀ ਦੇਖਦਾ ਹੁੰਦਾ ਵੱਧ?
ਸਾਰੀਆਂ।
ਸਾਰੀਆਂ ਦੇਖਦਾ ਹੁੰਦਾ, ਠੀਕ ਹੈ।
ਸਾਨੂੰ ਵੀ ਲਾ ਲਓ ਵੀਡੀਓ।
ਲੈ ਤਾਂ ਲਿਆ ਵੀਡੀਓ 'ਚ ਹੁਣ।
ਵੀਡੀਓ 'ਚ ਆ ਗਏ। ਦੇਖ ਲਓ।
ਸੱਚੀਆਂ ਸੋਨੂੰ ਸ਼ੌਂਕ ਹੈਗਾ? ਅੱਛਾ, ਚੱਲ ਲੈ ਲਾਂਗੇ ਬਲੌਗ।
Jinder Bugar vlog, ਠੀਕ ਆ, ਤੁਸੀਂ ਆ ਗਏ।
ਸਰਚ ਮਾਰ ਲਓ Jinder Bugar ਵਲੌਗ। ਕਰ ਦੋ ਬਾਏ ਬਾਏ।
ਤੂੰ ਨਾ ਕਰ ਦੋਨੇ
ਕਿਵੇਂ ਐ? ਬਾਏ ਕਰ ਦੇ, ਬਾਏ। ਇੱਧਰ ਕੂਚੂ ਐ।
ਮੈਂ ਤਾਂ ਬੈਗ ਤਾਂ ਜਾਂਦਾ ਨਹੀਂ ਹੈਗਾ, ਮੈਂ ਸਿੱਧਾ ਲੈ ਲਈ ਜਾਂਦਾ।
ਕੌਣ ਕਹਿੰਦਾ? ਫਿਰ ਤੂੰ ਬਹਿ ਜਾਂਦਾ ਨਾ, ਤੈਨੂੰ ਟਰੈਕਟਰ ਆਉਂਦਾ ਤਾਂ ਹੈਗਾ, ਤੂੰ ਕਿਉਂ ਨਹੀਂ ਬੈਠਾ?
ਸ਼ੀਸ਼ਾ ਦੇਖ ਰਹੇ ਹਾਂ, ਬਾਲ ਸੈੱਟ ਕਰ ਰਹੇ ਹਾਂ।
ਓਕੇ।
ਹਾਂਜੀ, ਹੁਣ ਸਾਡਾ ਸੀਨ ਹੋ ਰਿਹਾ, ਫਸਟ ਸੀਨ ਹੋਊਗਾ। ਹੁਣ ਅਸੀਂ ਇਹ ਸੀਨ ਅਸੀਂ ਖੇਤ 'ਚ ਕਰਨ ਆਏ ਹੋਏ ਹਾਂ।
ਠੀਕ ਹੈ ਜੀ।
Jinder Bugar ਚੈਨਲ ਤੇ ਦੁਬਾਰਾ ਫੇਰ ਦੱਸ ਦਿੰਦੇ ਆ, ਬਹੁਤ ਹੀ ਘੈਂਟ ਵੀਡੀਓ ਹੁੰਦੀਆਂ ਨੇ, ਹਾਸੇ ਵਾਲੀਆਂ, ਫਨੀ ਵੀਡੀਓ।
ਤੇ ਬਈ ਆਪਣੇ ਵੀਡੀਓ 'ਚ ਸੰਦੇਸ਼ ਪੱਕਾ ਹੁੰਦਾ, ਕੋਈ ਨਾ ਕੋਈ ਸੰਦੇਸ਼ ਜ਼ਰੂਰ ਹੁੰਦਾ।
ਸੰਦੇਸ਼ ਵੀ ਹੁੰਦਾ, ਹਾਸੀ ਵੀ ਬਾਹਲੀ ਆਉਂਦੀ ਹੈ। ਕਿੰਨੀ ਤਾਂ ਹਾਸੀ ਆਉਂਦੀ ਹੈ ਹਰੇਕ ਵੀਡੀਓ ਦੇ ਵਿੱਚ।
ਆਪਾਂ ਬਾਈ ਆਪਾਂ ਆ ਆਪਾਂ ਆ ਤਿੰਨ ਜਾਣੇ ਮੋਟਰਸਾਈਕਲ ਤੇ, ਇਹ ਇਕੱਲੇ ਆਏ ਨੇ ਮੋਟਰਸਾਈਕਲ ਤੇ ਆਪ ਲੈ ਕੇ।
ਹਾਂ, ਇਕੱਲੇ ਆਏ ਨੇ ਇਹ।
ਮੈਂ ਚਲਾ ਕੇ ਲੈ ਕੇ ਆਈ ਹਾਂ। ਕਿਹਨੂੰ ਕਿਹਨੂੰ ਪਤਾ ਚਰਨ ਮੋਟਰਸਾਈਕਲ ਚਲਾ ਲੈਂਦੀ ਹੈ? ਕਮੈਂਟ ਕਰਕੇ ਦੱਸਿਓ ਜਿਹਨੇ ਦੇਖੀ ਹੈ ਚਲਾਉਂਦੇ ਹੋਏ, ਜਿਹਨੇ ਨਹੀਂ ਦੇਖੀ ਤਾਂ ਵੀ ਦੱਸ ਦਿਓ।
ਤੇ ਕਾਹਦਾ ਦਰਦ ਹੁੰਦਾ?
ਪਾਥਰੀ ਦਾ ਤਾਂ ਜੀ।
ਪਾਥਰੀ? ਆਏ ਕਿਵੇਂ ਹੋ ਗਈ ਪਾਥਰੀ?
ਇਹ ਕਿਹੜਾ ਪੁੱਛ ਕੇ ਹੁੰਦੀ ਹੈ ਕਿ ਨਹੀਂ?
ਬੀਬੂ ਵਾਲੀਆਂ ਚੀਜ਼ਾਂ ਖਾਂਦਾ ਹੋਵੇਗਾ ਤਾਂ ਹੋਈ ਹੋਣੀ। ਉਹ ਤਾਂ ਸਵਾਲ ਹੀ ਨਹੀਂ ਪੈਂਦਾ ਹੁੰਦਾ ਵੀ ਪਾਥਰੀ ਹੋ ਜੇ।
ਅੱਗ ਸਵਾ ਕਿਹੜਾ ਘੱਟ ਖਾਣਾ ਹੋਰ।
ਅੱਗ ਸਵਾਹ ਖਾਈ ਜਾਂਦੇ ਹੋ ਤੁਸੀਂ ਅੱਜ ਕੱਲ ਦੇ ਜਵਾਕ। ਘਰ ਦੀਆਂ ਰੋਟੀਆਂ ਤਾਂ ਤੁਹਾਡੇ ਨਿਕਰਦੀਆਂ ਨਹੀਂ।
ਹੂੰ।
ਵੀ ਹੁਣ ਕੀ ਹੱਲ ਹੈ ਫਿਰ? ਕਿੰਨਾ ਕੁ ਦਰਦ ਹੁੰਦਾ ਤੇਰੇ?
ਬਥੇਰਾ ਦਰਦ ਹੁੰਦਾ।
ਐ ਨਹੀਂ ਵੀ ਉਹ ਗੱਪ ਮਾਰਦਾ ਤੂੰ, ਤੇਰੇ ਕਿੱਥੋਂ ਦਾ ਇਹ ਰੱਖਣਾ ਹੈਗਾ।
ਹਾਂ ਹਾਂ।
ਹੂੰ, ਹੁਣ ਤਾਂ ਤੂੰ ਇੱਥੇ ਗਿਆ ਸੀਗਾ, ਕੋਈ ਕਹਿ ਦੀ ਉਦੋਂ ਤੁਹਾਡੇ ਦਰਦ ਨਹੀਂ
ਹਾਂ ਹਾਂ। ਹੁੰਦਾ ਦਰਦ?
ਉਹ ਤਾਂ ਘੋੜੇ ਵਾਂਗੂ
ਕਿਹੜਾ ਦਰਦ ਹੁੰਦਾ? ਇਹ ਕਹੂਗਾ ਨਾ ਵੀ ਇੰਨਾ ਹੁੰਦਾ, ਲੈ ਕਿਹੜਾ ਦਰਦ ਹੁੰਦਾ?
ਹੂੰ।
ਉਹ ਤਾਂ ਤੂੰ ਕੋਲੇ ਕੱਚਦਾ, ਘਰੇ ਤਾਂ ਤੂੰ ਖੜਦਾ ਨਹੀਂ ਹੈਗਾ।
ਤਾਈ ਤੈਨੂੰ ਬੜਾ
ਪਾਥਰੀ ਦਾ ਦਰਦ ਹੁੰਦਾ ਹੋਵੇ ਨਾ, ਘਰੇ ਪਿਆ ਰਹਿੰਦਾ ਹੈ। ਨਾਲੇ ਪਾਥਰੀ ਦਾ ਦਰਦ ਤਾਂ ਟੀਕੇ ਨਾਲ ਵੀ ਨਹੀਂ ਹਟਦਾ ਹੈਗਾ, ਇੰਨਾ ਔਖਾ ਕਰਦਾ। ਤੇ ਉਹਦੇ ਕਿਹੜੇ ਪਾਸੇ ਪਾਥਰੀ ਹੈ? ਚਲੋ
ਚਲੋ।
ਮੈਂ ਤਾਂ ਛੋਟਾ ਮਾਈਕ ਫੜਾਉਣਾ ਸੀ ਤਾਂ।
ਅੱਛਾ।
ਹੋਰ ਉਹਦੇ ਵਾਲਾ ਉਹ ਕਰਦਾ।
ਆ ਗੱਗੀ ਦਾ ਕੁੱਤਾ ਬਹੁਤ ਵੜਦਾ ਇਹ, ਦੇਖ ਕੇ ਕੁੜੀਏ।
ਕੁੱਤਾ ਬਹੁਤ ਭੈੜਾ ਇਹ।
ਹਾਂ
ਹਾਂ,
ਜਰਮਨ ਜੁਰਮਨ ਦਾ ਦੇਖਦਾ ਤਾਂ।
ਟੀਕੇ ਸਤਾਰਾਂ ਲੱਗਦੇ ਨੇ।
ਹੈ?
ਟੀਕੇ ਸਤਾਰਾਂ ਲੱਗਦੇ ਨੇ।
ਸਤਾਰਾਂ ਟੀਕੇ ਲੱਗਦੇ ਨੇ।
ਆ ਗੱਗੀ ਕੇ ਪਲਾਂਟ ਆ ਗਏ ਜੀ।
ਓਕੇ, और कुछ?
ਔਰ ਕੁਛ?
ये आड़ू है।
ਔਰ ਕੁਛ ਅੰਦਰ ਹੈ।
ਬਸ ਉਰੇ ਗੇਟ ਖੜਕਾਊਗੀ। ਇਹਦਾ ਠਾਉਂਦੀ ਫਿਰਦੀ ਆ ਲੋਕਾਂ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਵੇਂ ਹੋ ਜੀ?
ਬਹੁਤ ਵਧੀਆ। ਤੇ ਅੱਜ ਅਸੀਂ ਆਏ ਹਾਂ ਜਿੰਦਰ ਜੱਟ ਸੌਦਾ ਚੈਨਲ ਤੇ, ਤੇ ਸਾਡਾ ਸ਼ੂਟ ਚੱਲ ਰਿਹਾ ਜੀ। ਗਰਮੀ ਵੀ ਬਹੁਤ ਆ, ਪਰ ਅਸੀਂ ਤਾਂ ਕੱਢਣੇ ਪੈਣੇ ਆ, ਕੰਮ ਵੀ ਬਹੁਤ ਜ਼ਰੂਰੀ ਹੁੰਦਾ ਹੈ। ਬਹੁਤ ਵਧੀਆ ਵੀਡੀਓ ਹੈ, ਇਸ ਤੇ ਪਹਿਲਾਂ ਵੀ ਪਾਰਟ ਆ ਚੁੱਕੇ ਨੇ ਸਾਂਝੀ ਬਹੂ, ਤੇ ਨੈਕਸਟ ਦਾ ਅੱਜ ਸ਼ੂਟ ਚੱਲ ਰਿਹਾ ਹੈਗਾ, ਤੇ ਇਹ ਵੀ ਤੁਸੀਂ ਦੇਖੋ ਜੀ, ਬਹੁਤ ਹੀ ਘੈਂਟ ਤੇ ਫਨੀ ਵੀਡੀਓ ਹੋਊਗੀ।
ਓਏ ਇਹਦੀ ਚਾਬੀ ਕਿੱਥੇ ਆ?
ਹੈ
ਆ ਮੋਟਰਸਾਈਕਲ ਦੀ।
ਇਹਦੀ ਚਰਨ ਕੋਲੇ ਆ ਬਈ।
ਇਹਦੇ ਕੋਲ, ਇਹਦੇ ਕੋਲ
ਦੋਨੇ ਚਾਬੀਆਂ ਚਰਨ ਕੋਲੇ ਨੇ।
ਇਹਦੀ ਤਾਂ ਮੇਰੇ ਕੋਲੇ ਆ ਬਈ।
ਤੈਨੂੰ ਤਾਂ ਫੜਾਈ ਐ ਚੱਕ ਕੇ ਅੰਦਰੋਂ।
ਹੈਂ?
ਉਹਦੀ ਤਾਂ ਮੇਰੇ ਕੋਲੇ ਆ ਬਈ, ਲਾਲ ਜੇ ਦੀ।
ਬਸ ਫਿਰ ਇਹ ਦੂਜੀ ਇਹਦੇ ਕੋਲ
ਹਾਂ, ਫਿਰ ਉਹ ਤਾਂ ਲਿਆਉਂਦਾ। ਤੁਸੀਂ ਐ ਕਰੋ, ਤੁਸੀਂ ਆ ਦੋਗੜ ਲੈ ਕੇ ਉਹ ਮੋਟਰਸਾਈਕਲ ਤੇ ਹੋ ਜਾਓ ਮੇਰੇ ਨਾਲ।
ਲੈ।
ਐ ਕਰੋ, ਇੱਕ ਤੇ ਲਾ ਬਾਲ ਬੱਚਾ ਹੋ ਜੇ, ਇੱਕ ਤੇ ਆ ਕੁੜੀ ਨੂੰ ਬਿਠਾਓ। ਕਿਹੜੇ ਤੇ ਬਿਠਾਓਗੇ ਬੋਲੋ।
ਮੈਂ ਲੈ ਜਾਣਾ ਤਿੰਨ ਚਾਰ ਨੂੰ ਤੇ
ਅੱਜ ਜਵਾਕ ਸਾਡੇ ਨਾਲ ਬਹਿ ਜਾਣਗੇ।
ਫਿਰ ਐ ਕਰੋ ਬਾਈ, ਤੁਸੀਂ ਤਿੰਨੇ ਜਾਣੇ ਇੱਕ ਮੋਟਰਸਾਈਕਲ। ਹੈਪੀ, ਤੂੰ ਉਹ ਮੋਟਰਸਾਈਕਲ ਚਲਾ।
ਅਸੀਂ ਚਾਰ ਜਣੇ ਜਾਂਦੇ ਹੈਗੇ, ਤੁਸੀਂ ਤਿੰਨੇ ਇਹ ਤੇ ਆ ਜਾਓ, ਠੀਕ ਹੈ?
ਕੋਈ ਨਾ ਸੀ ਇੱਥੇ ਆ ਜਾਂਦੇ ਆ।
ਤੂੰ ਜੱਸੂ ਉਹਨਾਂ ਨਾਲ ਆਈ ਚੰਗਾ, ਤੂੰ ਉਹਨਾਂ ਨਾਲ ਆ ਜਾਈਂ।
ਆਹ ਖੁੰਡਾ ਫੜੋ ਫਿਰ ਮੇਰਾ।